ਵੀ ਜਦ ਤੱਕ ਸਾਡੀ ਸੁਰੱਖਿਆ ਲਈ ਅਸੀਂ ਨਹੀਂ ਕਹਿੰਦੇ ਵੀ ਅਸੀਂ ਸੁਰੱਖਿਅਤ ਆ, ਉਦੋਂ ਤੱਕ ਅਸੀਂ G S T ਦੇਣਾ ਬੰਦ ਕਰ ਦਿਆਂਗੇ। ਇੱਥੇ ਮੁੱਖ ਮੰਤਰੀ ਨੇ ਆਣਾ ਹੁੰਦਾ ਹੈ, ਪੰਜਾਹ ਪੰਜਾਹ ਮੀਟਰ ਦੇ ਉੱਤੇ ਪੁਲਿਸ ਵਾਲਾ ਖੜਾ ਹੁੰਦਾ ਹੈ, ਪਰ ਇਹ ਗਨਮੈਨ ਕਿਹਦੇ ਪੈਸਿਆਂ ਨਾਲ ਆ ਰਹੇ ਨੇ? ਤਾਂ ਆਪਣੇ ਲਈ ਪੁਲਿਸ ਕਿੱਥੇ ਹੈ? ਉਹਨਾਂ ਦੀ ਤਨਖਾਹ ਤਾਂ ਤੁਹਾਡੇ ਟੈਕਸਾਂ ਤੋਂ ਜਾ ਰਹੀ ਹੈ, ਕਿਉਂਕਿ ਜਿਹੜੇ ਤੁਸੀਂ ਪਹਿਲਾਂ ਤੋਂ ਹੁਣ ਤੱਕ ਦੇ ਟੈਕਸ ਕਟਾਉਂਦੇ ਆ ਰਹੇ ਹੋ, ਇਹਨਾਂ ਟੈਕਸਾਂ ਲਈ ਤੁਹਾਨੂੰ ਕੀ ਮਿਲ ਰਿਹਾ? ਤੁਹਾਡੇ ਸਾਥੀਆਂ ਦੇ ਗੋਲੀਆਂ, ਲੁੱਟ ਖੋਹ, ਫਿਰੌਤੀ ਦੀਆਂ ਗੱਲਾਂ। ਤੁਸੀਂ ਤਾਂ ਦੋ ਦੋ ਫਿਰੌਤੀਆਂ ਦਿੰਦੇ ਫਿਰਦੇ ਹੋ, ਇੱਕ ਗੈਂਗਸਟਰਾਂ ਨੂੰ ਤੇ ਇੱਕ ਦੂਜੇ ਕੋਲ ਤੁਹਾਡੇ ਕੋਲ ਸਰਕਾਰ ਲਈ ਜਾਂਦੀ ਹੈ ਟੈਕਸ ਦੇ ਨਾਮ ਤੇ। ਇਹ ਜਿਹੜੀਆਂ ਗੋਲੀਆਂ ਚੱਲ ਰਹੀਆਂ ਨੇ, ਇਹ ਫਿਰੌਤੀਆਂ ਲਈ ਚੱਲ ਰਹੀਆਂ ਨੇ। ਇਹ ਗੈਂਗਸਟਰ ਤੁਹਾਨੂੰ ਇੱਕ ਡਰਾਉਣਾ ਚਾਹੁੰਦੇ ਨੇ। ਹਾਂ, ਇਕੱਠ ਕਰਕੇ ਆਪਾਂ ਇੱਕ ਵਾਰ ਦਿਖਾ ਦਾਂਗੇ, ਪੁਲਿਸ ਨੇ ਫੜ ਵੀ ਲੈਣੇ ਆ, ਪਰ ਜਿਹੜੇ ਪਿੱਛੇ ਆਰਡਰ ਦੇਣ ਵਾਲੇ ਨੇ ਇਹਨਾਂ ਦੇ ਆਈਪੀਐਸ, ਆਈਏਐਸ ਆ ਹੁਣੇ ਆ ਜਾਣਗੇ, ਤੁਹਾਡੇ ਕੋਲੋਂ ਮੰਗ ਪੱਤਰ ਲੈ ਲੈਣਗੇ, ਇਹਨਾਂ ਨੇ ਲੈ ਕੇ ਹੁਣੇ ਫੜ ਕੇ ਤੁਹਾਡੇ ਥੱਲੇ ਕਰ ਦੇਣੇ ਆ ਇਹ ਬੰਦੇ। ਇੱਕ ਅੱਧੇ ਦੀ ਲੱਤ ਲੁੱਤ 'ਚ ਵੀ ਗੋਲੀ ਮਾਰ ਦੇਣਗੇ। ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਲੱਤ 'ਚ ਗੋਲੀ ਦਾ। ਸਭ ਤੋਂ ਪਹਿਲਾਂ ਤਾਂ ਫਤਿਹ ਸਾਂਝ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਹਿਲਾਂ ਹੀ ਇਸ਼ਾਰਾ ਮਿਲ ਗਿਆ ਜੀ ਥੋੜ੍ਹਾ ਟਾਈਮ ਲੈਣਾ, ਤਾਂ ਕਰਕੇ ਮੈਂ ਪਹਿਲਾਂ ਹੀ ਸੀਗਾ ਵੀ ਪਰਚੀ ਬਣਾ ਲਿੱਤੀ ਸੀ ਵੀ ਨਾ ਮੈਂ ਮੁੱਦੇ ਤੋਂ ਭਟਕਾਂ ਤੇ ਨਾ ਮੈਂ ਆਪਣੀ ਗੱਲ ਕਹੇ ਬਿਨਾਂ ਜਾਵਾਂ। ਅੱਜ ਸਭ ਤੋਂ ਵਧੀਆ ਗੱਲ ਲੱਗੀ ਹੈ ਜੀ, ਬਹੁਤ ਵਧੀਆ ਲੱਗਿਆ ਇਹ ਏਕਾ। ਮੈਂ ਬਠਿੰਡੇ ਤੋਂ ਆਇਆ ਜੀ, ਹਰਮਿਲਾਪ ਗਰੇਵਾਲ, ਆਰਟੀਆਈ ਐਕਟਿਵਿਸਟ। ਮੈਨੂੰ ਗੱਡੀ ਦੇ ਕਿਤੇ ਬ੍ਰੇਕਾਂ ਨਹੀਂ ਮਾਰਨੀਆਂ ਪਈਆਂ, ਸਾਰੀਆਂ ਦੁਕਾਨਾਂ ਬੰਦ ਦਿਖੀਆਂ। ਤਾਂ ਇਸ ਏਕੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਆਪਾਂ ਅੱਜ ਇੱਥੇ ਇਕੱਠੇ ਹੋਏ ਆ ਜੀ, ਮੇਰੇ ਸਤਿਕਾਰਯੋਗ ਨੇ ਸਾਰੇ ਬੁਲਾਰੇ ਜਿਹੜੇ ਬੋਲ ਕੇ ਗਏ ਤੇ ਮੇਰੇ ਸਤਿਕਾਰਯੋਗ ਨੇ ਸਾਰੇ ਬੁਲਾਰੇ ਜਿਹੜੇ ਅੱਗੇ ਬੋਲਣ ਆਉਣਗੇ। ਤਾਂ ਕਰਕੇ ਮੈਂ ਹੱਥ ਜੋੜ ਕੇ ਪਹਿਲਾਂ ਹੀ ਮਾਫੀ ਮੰਗਦਾ ਵੀ ਗੱਲਾਂ ਕੁਝ ਕੌੜੀਆਂ ਹੋਣਗੀਆਂ, ਪਰ ਸਿਰਫ ਵਿਚਾਰ ਕਰਨ ਲਈ ਮੈਂ ਆਪਣੀਆਂ ਗੱਲਾਂ ਕਰ ਰਿਹਾ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਤੋਂ ਲੰਘ ਚੁੱਕੇ ਆ, ਤਾਂ ਇਹਨਾਂ ਚੀਜ਼ਾਂ ਦਾ ਵਿਚਾਰ ਕਰੋ। ਅੱਜ ਤੁਸੀਂ ਸਾਰੇ ਇੱਥੇ ਆਏ ਹੋ, ਤੁਸੀਂ ਆਪਣਾ ਏਕਾ ਦਿਖਾਇਆ ਹੈ, ਵਪਾਰ ਮੰਡਲ ਆਪਣਾ ਏਕਾ ਦਿਖਾ ਰਿਹਾ ਹੈ, ਪਰ ਕੀ ਇਹ ਅੰਨੀ ਬੋਲੀ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚੂਗੀ? ਤੁਸੀਂ ਇੱਥੇ ਇੱਕ ਮੰਗ ਪੱਤਰ ਦਵੋਗੇ, ਡੀਸੀ ਆ ਜਾਏਗਾ, ਐਸਐਸਪੀ ਆ ਜਾਣਗੇ, ਤੁਸੀਂ ਇੱਕ ਮੰਗ ਪੱਤਰ ਦਵੋਗੇ ਬਈ ਇਹ ਫੜੇ ਜਾਣ, ਜਿਹੜੇ ਦੋਸ਼ੀ ਨੇ ਉਹ ਫੜੇ ਜਾਣ, ਬਿਲਕੁਲ ਫੜੇ ਜਾਣੇ ਚਾਹੀਦੇ ਨੇ ਜੀ। ਪਰ ਕੀ ਇਸ ਨਾਲ ਰੁਕ ਜਾਏਗਾ? ਇੱਕ ਸਵਾਲ ਮੈਂ ਤਾਂ ਪੁੱਛ ਰਿਹਾ ਕਿਉਂਕਿ ਕੱਲ੍ਹ ਦੀ ਤਰੀਕ ਅੱਜ ਤੋਂ ਦੋ ਸਾਲ ਪਹਿਲਾਂ ਮਾਲ ਰੋਡ ਵਪਾਰ ਮੰਡਲ ਬਠਿੰਡਾ ਦੇ ਮੇਰੇ ਦੋਸਤ ਹਰਜਿੰਦਰ ਜੋਹਲ ਕੁਲਚੇ ਵਾਲਾ, ਮੇਲਾ ਮੇਲਾ ਬੁਲਾਉਂਦੇ ਸੀ, ਉਹਨੂੰ ਦੁਕਾਨ ਦੇ ਬਾਹਰ ਬੈਠੇ ਨੂੰ ਗੋਲੀਆਂ ਮਾਰ ਗਏ। ਬਠਿੰਡਾ ਵਪਾਰ ਮੰਡਲ ਨੇ ਵੀ ਬਹੁਤ ਵਧੀਆ ਏਕਾ ਦਿਖਾਇਆ, ਸਾਰੀ ਦੁਨੀਆ ਇਕੱਠੀ ਹੋ ਗਈ, ਸਾਰੇ ਹੋ ਗਏ। ਅੜਤਾਲੀ ਘੰਟਿਆਂ ਦੇ ਅੰਦਰ ਪੁਲਿਸ ਨੇ ਫੜ ਲਏ। ਕਹਿੰਦੇ ਜੀ ਆਹੀ ਬੰਦੇ ਨੇ। ਮੋਟਰਸਾਈਕਲ ਉਹ ਛੱਡ ਕੇ ਨਹੀਂ ਸੀ ਭੱਜੇ। ਇੱਥੇ ਤਾਂ ਆਪਣੇ ਦਲੇਰ ਬਾਈ ਜੀ ਨੇ ਉਹਨਾਂ ਦਾ ਮੋਟਰਸਾਈਕਲ ਸਟਾ ਲਿਆ। ਮੋਟਰਸਾਈਕਲ ਕਹਿੰਦੇ ਚੋਰੀ ਦਾ ਸੀਗਾ, ਉਹ ਵੀ ਰਿਕਵਰ ਹੋ ਗਿਆ। ਜਿਹਨੇ ਚੋਰੀ ਚੋਂ ਵੇਚਿਆ ਸੀ ਉਹ ਵੀ ਰਿਕਵਰ ਹੋ ਗਿਆ। ਅਸਲਾ ਵੀ ਰਿਕਵਰ ਹੋ ਗਿਆ। ਗੋਲੀਆਂ ਚੱਲੀਆਂ ਵਾਲੀਆਂ ਦੇ ਖੋਲ ਰਿਕਵਰ ਹੋ ਗਏ। ਜਿਹੜੀਆਂ ਨਹੀਂ ਚੱਲੀਆਂ ਸੀ ਗੋਲੀਆਂ, ਹਜੇ ਪਿਸਤੌਲ ਦੇ ਵਿੱਚ ਸੀਗੀਆਂ, ਉਹ ਵੀ ਰਿਕਵਰ ਹੋ ਗਈਆਂ। ਤਾਂ ਪੁਲਿਸ ਨੇ ਆਪਣਾ ਕੰਮ ਕਰ ਦਿੱਤਾ। ਤੇ ਇਸ ਤੋਂ ਬਾਅਦ ਕਰਨਾ ਕੀ ਸੀ? ਡੇਢ ਸਾਲ ਹੋਇਆ, ਪੁਲਿਸ ਕਹਿੰਦੀ ਜੀ ਫੋਰੈਂਸਿਕ ਆਪਣੇ ਇੱਥੇ ਕੁਛ ਨਹੀਂ ਹੁੰਦੀ, ਸਾਨੂੰ ਤਾਂ ਚਾਹੀਦਾ ਬੰਦਾ ਜਿਹੜਾ ਕਿ ਸ਼ਨਾਖਤ ਕਰੇ, ਕਿਉਂਕਿ ਵਕੀਲ ਨਹੀਂ ਮੰਨਦੇ ਜੀ ਸਾਡੇ, ਕੋਰਟ ਨਹੀਂ ਮੰਨਦੀ, ਤਾਂ ਚੱਕ ਕੇ ਇੱਕ ਬਣਾ ਦਿੱਤਾ। ਹੁਣ ਜਿਵੇਂ ਕੱਲ ਬੰਦੇ ਆਏ ਸੀ, ਤੁਸੀਂ ਫੜ ਲਓਗੇ? ਕੱਲ ਤਾਂ ਰੱਬ ਸੁੱਖ ਰੱਖੇ ਕਿਸੇ ਦੀ ਜਾਨ ਮਾਲ ਨੂੰ ਕੋਈ ਤਕਲੀਫ ਨਹੀਂ ਹੋਈ ਜਾਂ ਕੋਈ ਹਾਨੀ ਨਹੀਂ ਹੋਈ, ਇਸ ਗੱਲ ਦਾ ਰੱਬ ਦਾ ਸ਼ੁਕਰ ਹੈ। ਸਾਡਾ ਤਾਂ ਦੋਸਤ ਗਿਆ। ਆਹ ਜਿਵੇਂ ਕੱਲ ਮੂੰਹ ਬੰਨ ਕੇ ਆਏ ਸੀ ਆ ਬਜ਼ੁਰਗ ਇੱਥੇ ਹੁਣ ਜਿਹੜੇ ਬੋਲ ਕੇ ਗਏ ਸੀ ਮੇਰੇ ਵੀਰ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕੀ ਉਹ ਪਛਾਣ ਲੈਣਗੇ ਉਹਨਾਂ ਨੂੰ? ਇੱਕ ਨੇ ਹੈਲਮਟ ਪਾਈ ਹੋਈ ਸੀ, ਇੱਕ ਨੇ ਮੂੰਹ ਬੰਨਿਆ ਹੋਇਆ ਸੀ, ਇਹ ਛੱਡ ਕੇ ਚਲੇ ਜਾਣਗੇ? ਮੈਂ ਕਈ ਬੁਲਾਰਿਆਂ ਨੂੰ ਵੀ ਬੋਲਦੇ ਸੁਣਿਆ, ਇੱਥੇ ਬੁਲਾਰੇ ਆ ਰਹੇ ਨੇ ਨਾਲ ਗਨਮੈਨ ਲੈ ਕੇ, ਪਰ ਇਹ ਗਨਮੈਨ ਕਿਹਦੇ ਪੈਸਿਆਂ ਨਾਲ ਆ ਰਹੇ ਨੇ? ਇੱਥੇ ਮੁੱਖ ਮੰਤਰੀ ਨੇ ਆਣਾ ਹੁੰਦਾ ਹੈ, ਪੰਜਾਹ ਪੰਜਾਹ ਮੀਟਰ ਦੇ ਉੱਤੇ ਪੁਲਿਸ ਵਾਲਾ ਖੜਾ ਹੁੰਦਾ ਹੈ, ਕਿਉਂਕਿ ਉਹਦੀ ਇੱਕ ਸਾਈਕ ਹੈ ਵੀ ਪੁਰਾਣੇ ਜ਼ਮਾਨੇ ਦੇ ਵਿੱਚ ਸੌ ਸੌ ਮੀਟਰ ਤੇ ਖੜੇ ਹੁੰਦੇ ਸੀ ਸਾਰੇ ਰਸਤੇ, ਚਾਹੇ ਹੈਲੀਕਾਪਟਰ ਰਾਹੀਂ ਆਣਾ ਹੋਏ। ਤਾਂ ਆਪਣੇ ਲਈ ਪੁਲਿਸ ਕਿੱਥੇ ਹੈ? ਉਹਨਾਂ ਦੀ ਤਨਖਾਹ ਤਾਂ ਤੁਹਾਡੇ ਟੈਕਸਾਂ ਤੋਂ ਜਾ ਰਹੀ ਹੈ। ਇਸ ਕਰਕੇ ਤੁਸੀਂ ਇੱਕ ਰੀੜ੍ਹ ਦੀ ਹੱਡੀ ਹੋ, ਵਪਾਰ ਮੰਡਲ ਜਿਹੜਾ ਇੱਕ ਰੀੜ੍ਹ ਦੀ ਹੱਡੀ ਹੈ। ਇਹ ਜਿਹੜੀਆਂ ਗੋਲੀਆਂ ਚੱਲ ਰਹੀਆਂ ਨੇ, ਇਹ ਫਿਰੌਤੀਆਂ ਲਈ ਚੱਲ ਰਹੀਆਂ ਨੇ। ਇਹ ਗੈਂਗਸਟਰ ਤੁਹਾਨੂੰ ਇੱਕ ਡਰਾਉਣਾ ਚਾਹੁੰਦੇ ਨੇ। ਹਾਂ, ਇਕੱਠ ਕਰਕੇ ਆਪਾਂ ਇੱਕ ਵਾਰ ਦਿਖਾ ਦਾਂਗੇ, ਪੁਲਿਸ ਨੇ ਫੜ ਵੀ ਲੈਣੇ ਆ, ਬਹੁਤ ਵਧੀਆ ਪੁਲਿਸ ਵਾਲੇ ਨੇ। ਪਰ ਜਿਹੜੇ ਪਿੱਛੇ ਆਰਡਰ ਦੇਣ ਵਾਲੇ ਨੇ ਇਹਨਾਂ ਦੇ ਆਈਪੀਐਸ, ਆਈਏਐਸ, ਆ ਤੀਹ ਤੀਹ ਸਾਲ ਬਾਅਦ ਜਿਹੜੀਆਂ ਸਜ਼ਾਵਾਂ ਹੋ ਰਹੀਆਂ ਨੇ, ਕੋਈ ਇੱਕ ਆਈਪੀਐਸ ਦਿਖਾ ਦਿਓ ਜਿਹੜਾ ਉਹਦੇ ਵਿੱਚੋਂ ਹੋਵੇ।
ਇਹ ਡਿਸਪਲਿਨ ਫੋਰਸ ਦੇ ਵਿੱਚੋਂ ਆਉਂਦੇ ਨੇ। ਜੇ ਇਹਨਾਂ ਨੂੰ ਕਹਿ ਦਿੱਤਾ ਜਾਓ ਇਦਾਂ ਕਰ ਲਓ, ਇਹਨਾਂ ਨੇ ਤਾਂ ਕਰਨਾ ਹੈ, ਨਹੀਂ ਤਾਂ ਵਰਦੀ ਉੱਤਰ ਜੂ, ਜਵਾਕ ਇਹਨਾਂ ਨੇ ਪਾਲਣੇ ਨੇ। ਉਹਨੇ ਮੂੰਹ ਜ਼ਬਾਨੀ ਕਿਹਾ ਨਾ, ਉਹਨੂੰ ਕਹਿ ਸਕਦੇ ਨੇ ਤੂੰ ਰਿਟਨ ਦੇ ਵਿੱਚ ਦੇ। ਉਹ ਤੀਹ ਸਾਲ ਬਾਅਦ ਜਾ ਕੇ ਪਤਾ ਲੱਗਦਾ ਵੀ ਮੈਂ ਕੀ ਕੀਤਾ ਸੀ। ਜੇ ਮਨਾ ਕਰਦੇ ਨੇ ਤਾਂ ਇਹਨਾਂ ਨੂੰ ਬਹੁਤ ਤੰਗ ਕੀਤਾ ਜਾਂਦਾ ਹੈ। ਇਹ ਗੱਲ ਆਪਾਂ ਨੂੰ ਧਿਆਨ 'ਚ ਰੱਖਣੀ ਪੈਂਦੀ ਹੈ। ਹੁਣ ਮੈਂ ਆਵਾਂ ਆਪਣਾ ਥੋੜ੍ਹਾ ਜਿਹਾ ਸਮਾਂ ਦੇ ਵਿੱਚ ਆਪਣੀ ਗੱਲ ਪੂਰੀ ਕਰਨ ਨੂੰ। ਤੁਸੀਂ ਆਹ ਬਾਈਕਾਟ ਕੀਤਾ ਹੈ, ਤੁਸੀਂ ਆਪਣੀਆਂ ਦੁਕਾਨਾਂ ਬੰਦ ਕੀਤੀਆਂ, ਸੱਦਾ ਇਹੀ ਸੀਗਾ, ਜਜ਼ਬਾਤ ਇਹੀ ਸੀ, ਸਾਥ ਦੇਣਾ ਸੀ, ਏਕਾ ਦਿਖਾਉਣਾ ਸੀ। ਇਹ ਏਕਾ ਆਪਾਂ ਅੱਜ ਦਿਖਾ ਦਾਂਗੇ ਜੀ ਇੱਕ ਇਨਸੀਡੈਂਟ ਲਈ। ਤੁਹਾਡੇ ਤੋਂ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਏਕਾ ਹੋਰ ਦਿਖਾ ਦਿਓ। ਇਹ ਸੁਨੇਹਾ ਮੈਂ ਆਪਣੇ ਪੱਤਰਕਾਰ ਭਰਾਵਾਂ ਨੂੰ ਕਹਾਂਗਾ, ਇਹ ਸੁਨੇਹਾ ਪੂਰੇ ਪੰਜਾਬ ਦੇ ਵਪਾਰ ਮੰਡਲਾਂ ਤੱਕ ਪਹੁੰਚਾਇਆ ਜਾਵੇ। ਇੱਕ ਇੱਕ ਆਪਣੇ ਆਪਣੇ ਜ਼ਿਲ੍ਹਿਆਂ ਤੋਂ, ਆਪਣੇ ਆਪਣੇ ਸ਼ਹਿਰਾਂ ਤੋਂ ਵਪਾਰ ਮੰਡਲ, ਸਾਰੇ ਵਪਾਰੀ ਇਕੱਠੇ ਹੋ ਕੇ ਸਰਕਾਰ ਤੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਦੇਣ ਵੀ ਜਦ ਤੱਕ ਸਾਡੀ ਸੁਰੱਖਿਆ ਲਈ ਅਸੀਂ ਨਹੀਂ ਕਹਿੰਦੇ ਵੀ ਅਸੀਂ ਸੁਰੱਖਿਅਤ ਹਾਂ, ਉਦੋਂ ਤੱਕ ਅਸੀਂ ਜੀ ਐਸ ਟੀ ਦੇਣਾ ਬੰਦ ਕਰਦੇ ਹਾਂ। ਇਹ ਗਨਮੈਨ ਜਿਹੜੇ ਲੈ ਕੇ ਤੁਰੇ ਫਿਰਦੇ ਨੇ ਨਾ ਸਾਰੇ ਸਾਰੇ ਆ ਸੌ ਸੌ ਮੀਟਰ ਦੇ ਉੱਤੇ, ਜਿਹੜੀ ਪੰਜਾਹ ਪੰਜਾਹ ਮੀਟਰ ਦੇ ਉੱਤੇ ਪੁਲਿਸ ਖੜੀ ਕੀਤੀ ਹੁੰਦੀ ਹੈ, ਇਹਨਾਂ ਦੀਆਂ ਤਨਖਾਹਾਂ ਤੁਹਾਡੀ ਜੀ ਐਸ ਟੀ ਤੋਂ ਜਾਂਦੀਆਂ ਨੇ ਵਪਾਰੀਓ। ਉਹ ਮਹਾਤਮਾ ਗਾਂਧੀ ਦਾ ਵੇਲਾ ਯਾਦ ਕਰੋ, ਅਸਹਿਯੋਗ। ਮੈਂ ਨਹੀਂ ਕਹਿੰਦਾ ਵੀ ਤੁਸੀਂ ਦੇਸ਼ ਦਰੋਹੀ ਬਣੋ, ਤੁਸੀਂ ਕਹੋ ਛੇ ਮਹੀਨੇ ਲਈ ਰੋਕ ਦਾਂਗੇ ਅਸੀਂ, ਪੈਸੇ ਤੁਹਾਡੇ ਖਰੇ ਪਏ ਨੇ, ਛੇ ਮਹੀਨੇ ਬਾਅਦ ਅਸੀਂ ਆਪਣਾ ਭਰਾਂਗੇ, ਪਰ ਛੇ ਮਹੀਨੇ ਤੱਕ ਅਸੀਂ ਇੱਕ ਪੈਸਾ ਨਹੀਂ ਦਿੰਦੇ। ਕਾਨੂੰਨ ਵਿਵਸਥਾ ਸੰਭਾਲੋ, ਬਹੁਤ ਪੈਸਾ ਪਿਆ ਤੁਹਾਡੇ ਕੋਲ, ਸਰਕਾਰ ਕੋਲ। ਇਹੀ ਸਰਕਾਰ ਕਹਿੰਦੀ ਸੀ ਨਾ, ਪਿਛਲੀਆਂ ਸਰਕਾਰਾਂ ਨੂੰ ਮਖੌਲ ਕਰਦੇ ਸੀ, ਕਿਸੇ ਨੂੰ ਪੀਪਾ ਬੁਲਾਉਂਦੇ ਸੀ, ਕਿਸੇ ਨੂੰ ਖੁਰਚਣਾ ਬੁਲਾਉਂਦੇ ਸੀ। ਉਹ ਸਾਰਾ ਪੈਸਾ ਆ ਰਿਹਾ ਹੈ, ਪਰ ਜਾ ਕਿੱਧਰ ਨੂੰ ਰਿਹਾ ਹੈ? ਛੇ ਮਹੀਨੇ ਲਈ ਜੀ ਐਸ ਟੀ ਬੰਦ ਕਰ ਦਿਓ। ਵਿਚਾਰ ਕਰਿਓ ਵਪਾਰ ਮੰਡਲ ਵਾਲੇ ਸਾਰੇ ਸਾਥੀਆਂ ਨੂੰ, ਮੇਰਾ ਹੱਥ ਜੋੜ ਕੇ, ਪੈਰੀ ਹੱਥ ਲਾ ਕੇ ਤੁਹਾਨੂੰ ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਵੀ ਆਪਣੀਆਂ ਛੇ ਮਹੀਨੇ ਲਈ ਜੀ ਐਸ ਟੀ ਬੰਦ ਕਰ ਦਿਓ। ਮੈਂ ਨਹੀਂ ਕਹਿੰਦਾ ਵੀ ਤੁਸੀਂ ਜੀ ਐਸ ਟੀ ਨਹੀਂ ਭਰਨੀ, ਛੇ ਮਹੀਨੇ ਬਾਅਦ ਇਕੱਠੀ ਭਰੋ, ਜਿੰਨੇ ਜੀ ਐਸ ਟੀ ਦੇ ਪੈਸੇ ਬਣਦੇ ਨੇ ਉਹਨਾਂ ਨੂੰ ਅਲੱਗ ਰੱਖੋ ਵੀ ਇਹ ਕਿਸੇ ਦਾ ਪੈਸਾ ਆਪਾਂ ਦੇਣਾ, ਪਰ ਹੁਣ ਨਹੀਂ ਦੇਣਾ, ਕਿਉਂਕਿ ਜਿਹੜੇ ਤੁਸੀਂ ਪਹਿਲਾਂ ਤੋਂ ਹੁਣ ਤੱਕ ਦੇ ਟੈਕਸ ਕਟਾਉਂਦੇ ਆ ਰਹੇ ਹੋ, ਇਹਨਾਂ ਟੈਕਸਾਂ ਲਈ ਤੁਹਾਨੂੰ ਕੀ ਮਿਲ ਰਿਹਾ? ਤੁਹਾਡੇ ਸਾਥੀਆਂ ਦੇ ਗੋਲੀਆਂ, ਲੁੱਟ ਖੋਹ, ਫਿਰੌਤੀ ਦੀਆਂ ਗੱਲਾਂ। ਤੁਸੀਂ ਤਾਂ ਦੋ ਦੋ ਫਿਰੌਤੀਆਂ ਦਿੰਦੇ ਫਿਰਦੇ ਹੋ, ਇੱਕ ਗੈਂਗਸਟਰਾਂ ਨੂੰ ਤੇ ਇੱਕ ਦੂਜੇ ਕੋਲ ਤੁਹਾਡੇ ਕੋਲ ਸਰਕਾਰ ਲਈ ਜਾਂਦੀ ਹੈ ਟੈਕਸ ਦੇ ਨਾਮ ਤੇ। ਕਦੋਂ ਤੱਕ ਇੱਦਾਂ ਸਹੀ ਜਾਓਗੇ? ਆ ਇੱਕ ਹੋ ਗਿਆ, ਹੁਣੇ ਆ ਜਾਣਗੇ ਬਾਜ਼ਾਰ, ਕਿਉਂਕਿ ਸਾਰਾ ਬੰਦ ਹੈ ਹੁਣ ਤੱਕ, ਉੱਤੇ ਥੱਲੇ ਫੋਨ ਹੋ ਰਹੇ ਹੋਣਗੇ। ਆ ਹੁਣੇ ਆ ਜਾਣਗੇ, ਤੁਹਾਡੇ ਕੋਲ ਮੰਗ ਪੱਤਰ ਲੈ ਲੈਣਗੇ। ਪੁਲਿਸ ਬਹੁਤ ਵਧੀਆ ਪੰਜਾਬ ਦੀ, ਇਹਨਾਂ ਨੇ ਲੈ ਕੇ ਹੁਣੇ ਫੜ ਕੇ ਤੁਹਾਡੇ ਥੱਲੇ ਕਰ ਦੇਣੇ ਆ ਇਹ ਬੰਦੇ। ਇੱਕ ਅੱਧੇ ਦੀ ਲੱਤ ਲੁੱਤ 'ਚ ਵੀ ਗੋਲੀ ਮਾਰ ਦੇਣਗੇ, ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਲੱਤ 'ਚ ਗੋਲੀ ਦਾ।
ਕੀ ਉਹਦੇ ਨਾਲ ਮਸਲਾ ਖਤਮ ਹੋ ਜੂ? ਸਾਨੂੰ ਅਨਅਧਿਕਾਰਿਤ ਸਾਡੇ ਵੀ ਵਪਾਰੀ ਦੋਸਤ ਨੇ, ਅਸੀਂ ਉਹਨਾਂ ਨੂੰ ਕਹਿੰਦੇ ਆ ਬਠਿੰਡੇ ਦੇ ਵਿੱਚ, ਉਹ ਆ ਕੇ ਕਹਿੰਦੇ ਨੇ ਮੈਨੂੰ ਵੀ ਕਾਲ ਆਈ, ਅਸੀਂ ਕਹਿੰਦੇ ਚੱਲ ਪੁਲਿਸ ਕੋਲ। ਨਹੀਂ, ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ ਅਸੀਂ। ਅਗਲੇ ਦੀ ਮਜਬੂਰੀ ਹੈ, ਹਰ ਕੋਈ ਖੜਾ ਨਹੀਂ ਹੋ ਸਕਦਾ, ਹਰ ਕੋਈ ਆਪਣੇ ਆ ਵੀਰ ਵਾਂਗੂ ਜਿਨ੍ਹਾਂ ਨੇ ਕੱਲ੍ਹ ਜੱਫਾ ਪਾਇਆ ਸੀ ਉਹ ਨਹੀਂ ਪਾ ਸਕਦਾ, ਪਰ ਇਹ ਜੱਫੇ ਪਾਣੇ ਪੈਣੇ ਨੇ ਭਰਾਵੋ। ਇੱਕ ਵਾਰ ਮੇਰੀਆਂ ਗੱਲਾਂ ਤੇ ਵਿਚਾਰ ਕਰਿਓ। ਬਸ ਇੰਨਾ ਕਹਿੰਦਾ ਹੋਇਆ ਇਜਾਜ਼ਤ ਚਾਹਾਂਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।